ਸਤਿ ਸ਼੍ਰੀ ਅਕਾਲ ਜੀ, ਖਬਰ ਪੰਜਾਬ ਨੂੰ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਰੀਨਾ ਬਾਜਵਾ ਤੇ ਸਭ ਤੋਂ ਪਹਿਲੇ ਇੱਕ ਨਜ਼ਰ ਹੁਣ ਤੱਕ ਦੀਆਂ ਤਾਜ਼ਾ ਸੁਰਖੀਆਂ ਤੇ। ਅਤੇ ਮਸਤੂਆਣਾ ਦੇ ਵਿੱਚ ਤਿੰਨ ਦਿਨਾਂ ਤੋਂ ਕਰਵਾਈ ਜਾ ਰਹੀ Gatka championship ਦੀ ਅੱਜ ਹੋਈ ਸ਼ਾਨਦਾਰ ਸਮਾਪਤੀ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਮਸਤੂਆਣਾ ਵਿੱਚ ਕਰਵਾਈ ਜਾ ਰਹੀ Gatka ਦੀ ਪਹਿਲੀ ਰਾਸ਼ਟਰੀ championship ਦਾ ਅੱਜ ਸ਼ਾਨਦਾਰ ਸਮਾਪਨ ਹੋ ਗਿਆ। ਤਿੰਨ ਦਿਨਾਂ ਤੱਕ ਚੱਲੀ ਇਸ championship ਵਿੱਚ ਪੰਜਾਬ ਦੇ ਖਿਡਾਰੀਆਂ ਨੇ ਸ਼ਾਨਦਾਰ ਪ੍ਰਦਰਸ਼ਨ ਕਰਦੇ ਹੋਏ ਓਵਰਆਲ championship ਤੇ ਕਬਜ਼ਾ ਜਮਾ ਲਿਆ ਤੇ ਇਸ ਤੇ ਪੇਸ਼ ਹੈ ਸਾਡਾ ਚੈਨਲ ਦੀ ਇੱਕ ਖਾਸ ਰਿਪੋਰਟ। ਮੰਤਰੀ ਪਰਮਿੰਦਰ ਸਿੰਘ ਢੀਂਡਸਾ ਨੇ ਅਦਾ ਕੀਤੀ। ਇਸ ਮੌਕੇ ਢੀਂਡਸਾ ਦੇ ਨਾਲ ਏਸ਼ੀਆ ਫੈਡਰੇਸ਼ਨ ਦੇ ਪ੍ਰਧਾਨ sp singh oberoi ਵੀ ਮੌਜੂਦ ਸਨ ਅਤੇ ਉਹਨਾਂ ਕਿਹਾ ਕਿ Gatka ਨੂੰ ਰਾਸ਼ਟਰੀ ਅਤੇ ਅੰਤਰਰਾਸ਼ਟਰੀ ਪੱਧਰ ਤੇ ਲੈ ਕੇ ਜਾਣਾ ਇੱਕ ਬਹੁਤ ਹੀ ਚੰਗਾ ਕਦਮ ਹੈ ਅਤੇ ਇਸ ਨੂੰ ਅੱਗੇ ਵੀ ਜਾਰੀ ਰੱਖਣਾ ਚਾਹੀਦਾ ਹੈ।
ਆਪਣੇ ਜੋ ਖਾਲਸਾਈ ਖੇਡਾਂ ਨੇ, ਉਹਨਾਂ ਨੂੰ ਇੱਕ National ਤੇ ਇੰਟਰਨੈਸ਼ਨਲ ਪਲੇਟਫਾਰਮ ਮਿਲੇਗਾ ਤੇ ਮੈਂ ਸਮਝਦਾ ਇਸ ਤੋਂ ਇਲਾਵਾ ਸਾਡੇ ਇਸ ਖੇਡ ਦੇ ਖਿਡਾਰੀ ਬੱਚੇ ਨੇ ਜਿਹੜੇ, ਉਹਨਾਂ ਨੂੰ ਨੌਕਰੀਆਂ ਦੇ ਵਿੱਚ ਹੋਰ ਜਿਹੜੇ ਬੈਨੀਫਿਟਸ ਨੇ ਖਿਡਾਰੀ ਨੂੰ, ਉਹ ਵੀ ਮਿਲ ਸਕਣਗੇ।
ਹੀ ਖਿਡਾਰੀਆਂ ਦਾ ਨਸ਼ਿਆਂ ਦੇ ਵੱਲ ਧਿਆਨ ਨਹੀਂ ਜਾਂਦਾ।
ਨੂੰ ਨਸ਼ਿਆਂ ਤੋਂ ਦੂਰ ਕਰਨ ਦਾ ਇੱਕ ਵਧੀਆ ਰਸਤਾ, ਇੱਕ ਲੜਕੀਆਂ ਦੇ ਲਈ ਸੈਲਫ ਡਿਫੈਂਸ ਦੇ ਲਈ ਜਿਹੜੀ ਇਹ Gatka ਮਾਰਸ਼ਲ ਆਰਟ ਗੇਮ ਹੈ, ਤੇ ਇਹਦੇ ਨਾਲ ਲੜਕੀਆਂ ਆਪਣੇ ਸੈਲਫ ਕੌਨਫੀਡੈਂਸ ਦੇ ਲਈ ਤੇ ਇਹਦੇ ਵਿੱਚ ਸਹਾਈ ਹੋਵੇਗਾ ਜੀ Gatka.
ਗੇਮ ਜੋ ਕਿ ਇੱਕ ਇੰਡੀਆ ਦਾ ਇਕਲੌਤਾ ਮਾਰ ਸਿੱਖ ਮਾਰਸ਼ਲ ਆਰਟ ਸੀ, ਜੋ ਕਿ ਭੁੱਲ ਚੁੱਕਿਆ ਸੀ, ਗੇਮਸ ਦੇ ਵਿੱਚ ਨਹੀਂ ਰੱਖਿਆ ਗਿਆ ਸੀ, ਉਸ ਨੂੰ ਦੁਬਾਰਾ ਚੁੱਕਿਆ ਗਿਆ, ਉਸ ਨੂੰ ਉੱਪਰ ਲਿਆਂਦਾ ਗਿਆ ਤੇ ਇਸ ਨੂੰ ਓਲੰਪਿਕ ਲੈਵਲ ਤੱਕ ਲੈ ਕੇ ਜਾਣ ਦੀ ਗੱਲ ਚੱਲ ਰਹੀ ਹੈ ਤੇ ਅਸੀਂ ਸੌ ਪਰਸੈਂਟ ਕਹਿ ਸਕਦੇ ਹਾਂ ਵੀ ਓਲੰਪਿਕ ਤੱਕ ਜ਼ਰੂਰ ਪਹੁੰਚੇਗੀ।
ਪੁਆਇੰਟ ਦਾ ਇਸ਼ਾਰਾ ਰੈੱਡ ਕਾਰਨਰ ਦੇ ਖਾਤੇ ਵਿੱਚ। ਇਸ ਨੂੰ ਰੈਫਰ ਕਰ ਰਹੇ ਨੇ ਸੁਖਾ ਸਿੰਘ ਖਮਾਣੋ। ਪੁਆਇੰਟ ਦਾ ਇਸ਼ਾਰਾ ਬਲੂ ਕਾਰਨਰ ਦੇ ਖਾਤੇ ਵਿੱਚ। ਫਾਉਲ ਦਾ ਇਸ਼ਾਰਾ ਵਿਦਆਊਟ ਟੈਕਨੀਕ, ਟੈਕਨੀਕ ਨੂੰ ਫਾਲੋ ਕਰਨਾ।
ਇੰਦਰ ਸਿੰਘ ਕੁੱਕੂ ਦੇ ਨਾਲ ਬਿਊਰੋ ਰਿਪੋਰਟ, ਸਾਡਾ ਚੈਨਲ।